ਹਲਕਾ ਵਿਧਾਇਕ ਅਮਲੋਹ ਗੁਰਿੰਦਰ ਸਿੰਘ ਗੈਰੀ ਵੜਿੰਗ ਆਪਣੇ ਸਾਥੀਆਂ ਸਮੇਤ ਮਾਲੋਵਾਲ ਟਿੱਬੀ ਤੋਂ ਇਲਾਵਾ ਹੋਰ ਪਿੰਡਾਂ ਵਿੱਚ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵਾਲੀ ਪੰਜਾਬ ਸਰਕਾਰ ਦੇ ਵਿਕਾਸ ਪੱਖੀ ਕੰਮਾਂ ਦੀ ਲੋਕਾਂ ਦੁਆਰਾ ਸ਼ਲਾਘਾ ਤੇ ਭਰਵੇਂ ਇਕੱਠ ਦੀਆਂ ਮੀਟਿੰਗਾਂ ਜਿੱਤ ਯਕੀਨੀ ਸਾਬਤ ਕਰਦੀਆਂ ਹਨ। ਇਲਾਕੇ ਦੇ ਉੱਚ ਵਿੱਦਿਆ, ਪੜੇ ਲਿਖੇ, ਸੂਝਵਾਨ, ਦੂਰ ਅੰਦੇਸ਼ੀ ਸੋਚ ਦੇ ਮਾਲਕ ਹਲਕਾ ਵਿਧਾਇਕ ਅਮਲੋਹ ਗੁਰਿੰਦਰ ਸਿੰਘ ਗੈਰੀ ਵੜਿੰਗ। P T News Punjab ਦੇ ਨਾਲ ਬਿਊਰੋ ਰਿਪੋਰਟ।
ਸਰਦਾਰ ਪ੍ਰਤਾਪ ਸਿੰਘ ਬੈਣੀ ਜੀ, ਸੰਮਤੀ ਸਰਦਾਰ ਕਰਮ ਸਿੰਘ ਭਾਂਬਰੀ ਜੀ, ਸਾਬਕਾ ਸਰਪੰਚ ਸਰਦਾਰ ਅਮਰਜੀਤ ਸਿੰਘ ਆਹਲੂਵਾਲੀਆ ਜੀ, ਚੇਅਰਮੈਨ ਖਾਲਸਾ ਸਕੂਲ ਮੰਡੀ ਗੋਬਿੰਦਗੜ੍ਹ, ਦਰਜਾ ਬਦਰਜਾ ਆਮ ਆਦਮੀ ਪਾਰਟੀ ਦੀ ਸਮੂਹ ਲੀਡਰਸ਼ਿਪ, ਇਸ ਪਿੰਡ ਦੇ ਸਰਪੰਚ ਸਾਹਿਬ, ਸਮੂਹ ਪੰਚ ਸਾਹਿਬਾਨ, ਆਮ ਆਦਮੀ ਪਾਰਟੀ ਦੀ ਇਸ ਨਗਰ ਦੀ ਟੀਮ ਤੇ ਨਗਰ ਟਿੱਬੀ ਦੀ ਸਮੂਹ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਗੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਹਜ਼ਾਰ ਬਾਈ ਚ ਆਮ ਆਦਮੀ ਪਾਰਟੀ ਚੋਣ ਪ੍ਰਚਾਰ ਕਰ ਰਹੀ ਸੀ ਤਾਂ ਉਸ ਵੇਲੇ ਸਾਡੇ ਪੰਜਾਬ ਦੇ ਲੋਕਾਂ ਨੂੰ ਗਰੰਟੀ ਦਿੱਤੀ ਸੀ, ਦਸ ਗਰੰਟੀਆਂ ਦਿੱਤੀਆਂ ਸੀ ਵੀ ਜੇ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਂਦੇ ਹੋ ਤਾਂ ਇਹ ਦਸ ਕੰਮ ਗਰੰਟੀ ਸ਼ੁਦਾ ਕਰਕੇ ਦਿਖਾਉਣਾ। ਤੁਸੀਂ ਕੰਮ ਕਰਨ ਲਈ ਪੰਜ ਸਾਲ ਦਿੱਤੇ ਸੀ ਹਰੇਕ ਸਰਕਾਰ ਨੂੰ।
ਇਹਦੇ ਵਾਸਤੇ ਆਪਾਂ ਨੇ ਫੈਸਲਾ ਕਰਨਾ ਕਿ ਕਿਹੜੀ ਪਾਰਟੀ ਨੂੰ ਕਿਹੜੇ ਨੁਮਾਇੰਦੇ ਨੂੰ ਉੱਥੇ ਭੇਜਣਾ। ਮੇਰੇ ਤੋਂ ਪਹਿਲਾਂ ਐਮਐਲਏ ਸਾਹਿਬ ਨੇ ਪੰਜਾਬ ਸਰਕਾਰ ਦੀਆਂ ਜੋ ਪ੍ਰਾਪਤੀਆਂ ਨੇ ਚਾਰ ਸਾਲ ਦੀਆਂ ਲਗਭਗ ਹੋ ਰਹੇ ਨੇ, ਉਹਨਾਂ ਬਾਰੇ ਜ਼ਿਕਰ ਕੀਤਾ, ਪਰੰਤੂ ਮੈਂ ਇੱਥੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਫੈਸਲਾ ਤੁਸੀਂ ਦੋ ਹਜ਼ਾਰ ਬਾਈ ਦੇ ਵਿੱਚ ਲਿਆ, ਇਹ ਇੱਕ ਵੱਡਾ ਇਨਕਲਾਬ ਸੀ ਪੰਜਾਬ ਦੇ ਵਿੱਚ, ਜਿਹੜੀ ਪੰਜਾਬ ਦੀ ਰਾਜਨੀਤੀ ਵੋਟਾਂ ਰਾਹੀਂ ਡੈਮੋਕ੍ਰੇਸੀ ਡੈਮੋ ਇਹ ਇੱਕ ਵੱਡਾ ਇਨਕਲਾਬ ਆਇਆ, ਕਿਉਂਕਿ ਇਸ ਤੋਂ ਪਹਿਲਾਂ ਜਿਹੜੀਆਂ ਦੋ ਧਿਰਾਂ ਸੀਗੀਆਂ ਸੀ ਪੰਜਾਬ ਦੇ ਵਿੱਚ, ਕਾਂਗਰਸ ਦੇ।
ਐਮਐਲਏ ਸਾਹਿਬ, ਅੱਜ ਜੋ ਪਿੰਡਾਂ ਦੇ ਵਿੱਚ ਕੰਪੇਨ ਚੱਲਦੀ ਹੈ, ਕਿੰਨੇ ਪਿੰਡਾਂ ਦੀ ਕੰਪੇਨ ਹੋਏਗੀ ਤੇ ਕੀ ਹੰਗਾਰਾ ਮਿਲ ਰਿਹਾ ਵੋਟਰਾਂ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਉਣ ਵਾਲੀਆਂ ਚੌਦਾਂ ਤਰੀਕ ਨੂੰ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਸੀਟਾਂ ਵਾਸਤੇ ਪਿਛਲੇ ਤਿੰਨ ਦਿਨ ਤੋਂ ਆਮ ਆਦਮੀ ਪਾਰਟੀ ਅ, ਦੀ ਸਮੂਹ ਲੀਡਰਸ਼ਿਪ ਤੇ ਸਾਰੇ ਕੈਂਡੀਡੇਟ ਅਸੀਂ ਚੋਣ ਪ੍ਰਚਾਰ 'ਚ ਰੁੱਝੇ ਹੋਏ ਹਾਂ। ਜ਼ਿਲ੍ਹਾ ਪ੍ਰੀਸ਼ਦ ਅ, ਬਲਾਕ ਬੁੱਗਾ ਕਲਾਂ ਦੇ ਵਿੱਚੋਂ ਅੱਜ ਸਾਡਾ ਦੂਜਾ ਦਿਨ ਹੈ। ਪਹਿਲੇ ਦਿਨ ਅਸੀਂ ਚੌਦਾਂ ਪਿੰਡ ਕੀਤੇ ਸੀ ਤੇ ਪੰਦਰਾਂ ਪਿੰਡਾਂ ਦੇ ਵਿੱਚ ਅੱਜ ਚੋਣ ਪ੍ਰਚਾਰ ਕ- ਅ, ਪ- ਪ੍ਰਚਾਰ ਕਰਨ ਜਾ ਰਹੇ ਹਾਂ। ਅੱਜ ਇਸ ਸਮੇਂ ਅਸੀਂ ਨਗਰ ਟਿੱਬੀ ਦੇ ਵਿੱਚ ਖੜੇ ਹਾਂ, ਜਿੱਥੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਸਰਦਾਰ ਸ਼ਿੰਗਾਰਾ ਸਿੰਘ ਸਲਾਣਾ ਜੀ ਮੇਰੇ ਨਾਲ।
ਨੇ, ਅ, ਸਾਡੇ ਬਲਾਕ ਸੰਮਤੀ ਦੇ ਉਮੀਦਵਾਰ ਸਰਦਾਰ ਕੁਲਵੰਤ ਸਿੰਘ ਜੀ ਵੀ ਨਾਲ ਨੇ, ਪਿੰਡ ਦੀ ਪੰਚਾਇਤ, ਇੱਥੇ ਦੇ ਸਰਪੰਚ ਸਰਦਾਰ ਸਟਾਲਿਨਜੀਤ ਸਿੰਘ ਜੀ ਵੀ ਨਾਲ ਨੇ। ਤੇ ਜਿਸ ਤਰੀਕੇ ਦਾ ਅ, ਲੋਕਾਂ ਵੱਲੋਂ ਅ, ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੇ ਕੰਮਾਂ ਨੂੰ ਜਿਸ ਤਰੀਕੇ ਨਾਲ ਸ਼ਲਾਘਾ ਕੀਤੀ ਜਾ ਰਹੀ ਹੈ, ਜਿਸ ਤਰੀਕੇ ਦੇ ਨਾਲ ਹੌਸਲਾ ਦਿੱਤਾ ਜਾ ਰਿਹਾ ਹੈ, ਮੈਨੂੰ ਉਮੀਦ ਹੈ ਕਿ ਹਲਕਾ ਅਮਲੋਹ ਦੇ ਵਿੱਚ ਸਤਾਰਾਂ ਦੀਆਂ ਸਤਾਰਾਂ ਬਲਾਕ ਸੰਮਤੀ ਦੀਆਂ ਸੀਟਾਂ ਤੇ ਦੋਨੋਂ ਜ਼ਿਲ੍ਹਾ ਪਰਿਸ਼ਦ ਦੀ- ਅ, ਪਰਿਸ਼ਦ ਦੀਆਂ ਸੀਟਾਂ ਤੇ ਕਲੀਨ ਸਵੀਪ ਕਰਕੇ ਸਾਰੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਜਿੱਤਣਗੇ।
ਕਿੰਨਾ ਕੁ ਵਿਕਾਸ ਆ ਜਿਹੜਾ ਅਧੂਰਾ ਪਿਆ ਸੀ ਪਿਛਲੀਆਂ ਸਰਕਾਰਾਂ ਦਾ, ਨੇਪਰੇ ਚੜ੍ਹ ਗਿਆ ਤੇ ਕਿੰਨਾ ਕੁ ਹੋਰ ਹੋਏਗਾ?
ਅ, ਦੇਖੋ, ਜਿਵੇਂ ਅ, ਮੈਂ ਸਪੀਚ ਦੇ ਦੌਰਾਨ ਵੀ ਦੱਸਿਆ ਵੀ ਲਗਭਗ ਸੰਤਾਲੀ ਸੜਕਾਂ ਨੇ ਆਪਣੇ ਇਲਾਕੇ ਦੀਆਂ, ਜਿਹੜੀਆਂ ਨੌ ਦਸ ਸਾਲਾਂ ਤੋਂ ਰਿਪੇਅਰ ਤੋਂ ਵਾਂਝੀਆਂ ਸੀਗੀਆਂ। ਉਹਨਾਂ ਸਾਰੀਆਂ ਸੜਕਾਂ ਦੇ ਉੱਤੇ ਦੁਬਾਰਾ ਰੂੜੀ ਪਾ ਕੇ ਲੁੱਕ ਦਾ ਕੰਮ ਹੈ ਜਿਹੜਾ ਉਹ ਟੈਂਡਰ ਹੋ ਚੁੱਕੇ ਨੇ। ਕੰਮ ਬਹੁਤ ਸਾਰੀਆਂ ਸੜਕਾਂ ਦਾ ਚਾਲੂ ਹੋ ਚੁੱਕਿਆ ਤੇ ਬਾਕੀ ਦਾ ਹੋਊ। ਤੇਤੀ ਨਵੇਂ ਖੇਡ ਮੈਦਾਨ ਹਲਕੇ ਦੇ ਵਿੱਚ ਬਣਾਏ ਜਾ ਰਹੇ ਨੇ। ਸੱਤ ਲਾਇਬ੍ਰੇਰੀਆਂ ਆਲਰੇਡੀ ਬਣਾ ਕੇ ਤਿਆਰ ਕੀਤੀਆਂ ਜਾ ਚੁੱਕੀਆਂ ਨੇ। ਛੇ ਮੁਹੱਲਾ ਕਲੀਨਿਕ ਬਣ ਬਣ ਕੇ ਚੱਲ ਰਹੇ ਨੇ। ਦੋ ਮੁਹੱਲਾ ਕਲੀਨਿਕ ਨੇ ਜਿਹੜੇ ਅ, ਉਹਨਾਂ ਦਾ ਉਸਾਰੀ ਦਾ ਕੰਮ ਚੱਲ ਰਿਹਾ ਹੈ। ਤਿੰਨ ਹੈਲਥ ਐਂਡ ਵੈਲਨੈਸ ਸੈਂਟਰ ਨੇ, ਉਹ ਨਵੇਂ ਬਣਾਏ ਗਏ ਨੇ। ਸੜਕਾਂ ਜਿਹੜੀ ਅਮਲੋਹ ਤੋਂ ਲੈ ਕੇ ਭਾਦਸੋਂ ਨੂੰ ਅ, ਭਵਾਨੀਗੜ੍ਹ ਤੱਕ ਨੂੰ ਸੜਕ ਜਾਂਦੀ ਹੈ, ਬਹੁਤ ਲੰਬੇ ਸਮੇਂ ਤੋਂ ਟੁੱਟੀ ਹੋਈ ਸੀ। ਪਿਛਲੀ ਵਾਰ ਇਲੈਕਸ਼ਨ ਦੇ ਵਿੱਚ ਸਭ ਤੋਂ ਵੱਡਾ ਇਲੈਕਸ਼ਨ ਦਾ ਮੁੱਦਾ ਸੀ, ਉਹ ਬੜੇ ਸ਼ਾਨਦਾਰ ਤਰੀਕੇ ਨਾਲ ਸਰਕਾਰ ਨੇ ਬਣਾਈ ਹੈ ਤੇ ਉਹ 'ਤੇ ਲੱਗਿਆ ਹੋਇਆ ਟੋਲ ਪਲਾਜ਼ਾ ਜਿਹੜਾ ਉਹ ਵੀ ਪੱਟਿਆ ਤੇ ਬਹੁਤ ਸਾਰੇ ਵਿਕਾਸ ਦੇ ਕੰਮ ਨੇ ਹੋਏ ਨੇ, ਹਾਲੇ ਵੀ ਬਹੁਤ ਸਾਰੇ ਹੋਣ ਵਾਲੇ ਨੇ। ਤੇ ਵਿਕਾਸ ਕੰਮਾਂ ਨੂੰ ਤੇਜ਼ੀ ਦੇਣ ਵਾਸਤੇ ਲਗਭਗ ਸਾਢੇ ਅੱਠ ਕਰੋੜ ਦੀਆਂ ਗ੍ਰਾਂਟਾਂ ਪਿਛਲੇ ਅ, ਡੇਢ ਦੋ ਹਫ਼ਤੇ ਵਿੱਚ ਪੰਜਾਬ ਸਰਕਾਰ ਨੇ ਅੱਡ-ਅੱਡ ਪੰਚਾਇਤਾਂ ਦੇ ਖਾਤਿਆਂ ਦੇ ਵਿੱਚ ਪਾਈਆਂ ਨੇ। ਮੇਰੀ ਮੈਨੂੰ ਉਮੀਦ ਹੈ ਕਿ ਇਹਦੇ ਨਾਲ ਜਿਹੜਾ ਪੰਚਾਇਤਾਂ ਦੇ ਕੰਮ ਨੇ ਉਹ ਹੋਰ ਰਫ਼ਤਾਰ ਫ- ਫੜਨਗੇ ਤੇ ਅ, ਲਗਭਗ ਸਾਢੇ ਸੱਤ ਕਰੋੜ ਦੀਆਂ ਗ੍ਰਾਂਟਾਂ ਨੇ ਜਿਹੜੀਆਂ ਅ, ਰੰਗਲਾ ਪੰਜਾਬ ਸਕੀਮ ਦੇ ਰਾਹੀਂ ਜਿਹੜੀਆਂ ਐਮ ਐਲ ਏ ਨੂੰ ਮਿਲਣੀਆਂ ਨੇ, ਉਹ ਹਲਕਾ ਅਮਲੋਹ ਵਾਸਤੇ ਅਗਲੇ ਸਾਲ ਵਾਸਤੇ ਵੀ ਮਿਲਣੀਆਂ ਨੇ। ਤੇ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਸਾਰੇ ਸਾਡੇ ਜਿੰਨੇ ਵੀ ਸਰਪੰਚ ਸਾਹਿਬ ਨੇ ਉਹਨਾਂ ਨੂੰ ਮੈਸੇਜ ਲਾਉਣਾ ਚਾਹੁੰਦਾ ਕਿ ਜਿਹੜੀਆਂ ਹੁਣ ਗ੍ਰਾਂਟਾਂ ਪਈਆਂ ਨੇ, ਜਿਹੜੇ ਵੀ ਸਰਪੰਚ ਸਾਹਿਬਾਨ ਉਹ ਗ੍ਰਾਂਟਾਂ ਨੂੰ ਖਰਚ ਕਰਕੇ ਉਹਨਾਂ ਦੇ ਯੂਸੀ ਲੈ ਕੇ ਅ, ਅ, ਜਿਹੜੇ ਬਿੱਲ ਨੇ ਉਹ ਜਮ੍ਹਾਂ ਕਰਾ ਦੇਣਗੇ। ਉਹਨਾਂ ਅ, ਪਿੰਡਾਂ ਨੂੰ, ਉਹਨਾਂ ਪੰਚਾਇਤਾਂ ਨੂੰ ਜਿਹੜੇ ਅਗਲੇ ਸਾਲ ਦੇ ਸਾਢੇ ਸੱਤ ਕਰੋੜ ਨੇ, ਉਹਨਾਂ ਨੂੰ ਉਹਨਾਂ ਦਾ ਸਪੈਸ਼ਲ ਮਾਣ ਰੱਖਿਆ ਜਾਵੇ।
ਧੰਨਵਾਦ। ਕਿਹੜੀ ਜਗ੍ਹਾ ਤੋਂ?
ਮੈਂ ਕਪੂਰਗੜ੍ਹੋਂ ਹਾਂ ਜੀ। ਮੈਂ ਪੰਦਰਾਂ ਜੂਨ ਕਪ- ਭਰਪੂਰਗੜ੍ਹੋਂ ਖੜ੍ਹਾ ਜੀ।
ਅਹ ਕੀ ਵੋਟਰਾਂ ਨੂੰ ਅਪੀਲ ਕਰਦੇ ਹੋ?
ਵੋਟਰਾਂ ਨੂੰ ਇਹ ਵੀ ਕਰਦੇ ਹਾਂ ਜੀ ਵੀ ਆਪਣੇ ਆਮ ਆਦਮੀ ਪਾਰਟੀ ਨੂੰ ਵੋਟ ਪਾ ਕੇ ਜੀ ਕਾਮਯਾਬ ਬਣਾਓ ਜੀ।
ਸਾਡੀ ਇਹ ਵੀ ਨਾਲੀਆਂ ਮੈਂ ਆਪ ਸਾਫ਼ ਕਰਾਉਣਾ ਨਾਲ।
ਜ਼ਿਲ੍ਹਾ ਪ੍ਰੀਸ਼ਦ ਅ, ਸਾਡੇ ਨਾਲ ਮੌਜੂਦ ਨੇ ਸ਼ਿੰਗਾਰਾ ਸਿੰਘ ਜੀ ਤੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸ਼ਿੰਗਾਰਾ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਚੌਦਾਂ ਦਸੰਬਰ ਨੂੰ ਜ਼ਿਲ੍ਹਾ ਪ੍ਰੀਸ਼ਦ ਦੇ ਬਲਾਕ ਸੰਮਤੀ ਇਲੈਕਸ਼ਨ ਹੋਣ ਜਾ ਰਹੀ ਆ, ਜਿਹਦੇ ਵਿੱਚ ਆਮ ਆਦ- ਆਦਮੀ ਪ੍ਰਤੀ- ਪ੍ਰਤੀ ਜਿਹੜਾ ਲੋਕਾਂ ਦਾ ਉਤਸ਼ਾਹ ਉਹ ਬਹੁਤ ਜ਼ਿਆਦਾ ਤੁਹਾਡੇ ਸਾਹਮਣੇ ਆ ਕਿ ਹਰ ਪਿੰਡ 'ਚ ਜਿੱਥੋਂ ਜਾਂਦੇ ਹਾਂ ਅਸੀਂ, ਬੇਥਾਂ ਇਕੱਠ ਹੋ ਰਹੇ ਨੇ ਔਰ ਲੋਕ ਪੂਰਾ ਭਰੋਸਾ ਦਵਾ ਰਹੇ ਨੇ ਕਿ ਜਿਹੜੇ ਸਰਕਾਰ ਨੇ ਪਿਛਲੇ ਟਾਈਮ ਚਾਰ ਸਾਲ 'ਚ ਕੰਮ ਕੀਤੇ ਨੇ, ਚਾਹੇ ਉਹ ਮਹੱਲਾ ਆਪਣੇ ਐਜੂਕੇਸ਼ਨ 'ਚ ਹੋਵੇ, ਚਾਹੇ ਹੈਲਥ 'ਚ ਹੋਵੇ, ਮਹੱਲਾ ਕਲੀਨਿਕ ਹੋਣ, ਬਿਜਲੀ ਦੇ ਬਿੱਲ ਹੋਣ, ਜਾਂ ਜਿਹੜੇ ਸਰਕਾਰ ਕੰਮ ਕਰਨ ਜਾ ਰਹੀ ਹੈ, ਵਾਅਦੇ ਕੀਤੇ ਨੇ, ਉਹਨਾਂ ਨੂੰ ਦੇਖਦੇ ਹੋਏ ਮੈਨੂੰ ਆਸ ਆ ਕਿ ਜਿਹੜੀ ਸਾਡੀ ਜਿੱਤ ਆ ਉਹ ਇੱਕ ਤਰਫਾ ਜਿੱਤ, ਜਿਸ ਤਰ੍ਹਾਂ ਸਾਡੇ ਬਲਾਕ ਦੇ ਸਤਾਰਾਂ ਸੀਟਾਂ ਨੇ ਔਰ ਦੋ ਸੀਟਾਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਨੇ, ਇਹ ਪੂਰਾ ਕਲੀਨ ਸਵੀਪ ਹੋਊਗਾ ਔਰ ਦੁਬਾਰਾ ਫੇਰ ਲੋਕ ਭਗਵੰਤ ਮਾਨ ਜੀ ਦੇ, ਸਾਡੇ ਮੁੱਖ ਮਾਨਯੋਗ ਮੁੱਖ ਮੰਤਰੀ ਦੇ ਕੰਮਾਂ ਤੇ ਮੋਹਰ ਲਾਉਣਗੇ।
ਧੰਨਵਾਦ। ਤੇ ਇਸ ਟਾਈਮ ਸਾਡੇ ਨਾਲ ਮੌਜੂਦ ਨੇ ਸਰਪੰਚ ਸਾਹਿਬ ਤੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੋ ਕਿ ਲੱਗ ਰਿਹਾ ਜੀ ਦੇਖ ਕੇ ਸੰਗਤ ਨੂੰ, ਜੋ ਕਿ ਕਾਫੀ ਲੀਡ ਨਾਲ ਜੀ ਅਸੀਂ ਇੱਥੋਂ ਵਿਨ ਕਰਾਂਗੇ ਜੀ। ਆਮ ਆਦਮੀ ਪਾਰਟੀ ਦੀ ਜਿੱਤ ਹੋਊਗੀ ਜੀ ਮੁਕੰਮਲ ਤੌਰ ਤੇ। ਸਾਡੇ ਪਿੰਡਾਂ ਕਿੰਨੀਓ ਏਰੀਏ ਚੋਂ ਜੀ ਹੋਰ ਪਾਰਟੀਆਂ ਦਾ ਸਫਾਇਆ ਹੋ ਜਾਊਗਾ।
ਅਹ ਕਿਹੜੀਆਂ ਕਿਹੜੇ ਵਿਕਾਸ ਤੁਹਾਡੇ ਚੱਲਦੇ ਨੇ, ਕੰਮ ਕਿਹੜੇ ਕਿਹੜੇ ਚੱਲਦੇ ਨੇ?
ਸਾਡੇ ਜੀ ਇਸ ਟਾਈਮ ਗਰਾਊਂਡ ਦਾ ਕੰਮ ਚੱਲ ਰਿਹਾ, ਸੀਵਰੇਜ ਦਾ ਕੰਮ ਚੱਲ ਰਿਹਾ ਇੱਕ। ਬਾਕੀ ਅਸੀਂ ਆਪਦੇ ਬਾਹਰਲੇ ਤਕਨੀਕ ਨਾਲ ਜੀ ਅਸੀਂ ਇੱਕ ਦੋ ਸੀਵਰੇਜ ਦਾ ਕੰਮ ਕਰਿਆ ਪਿੰਡ ਦੇ ਵਿੱਚ। ਉਹ ਐਮ ਐਲ ਏ ਸਾਹਿਬ ਨੇ ਸਾਨੂੰ ਬਹੁਤ ਸਪੋਰਟ ਕਰੀ ਆ ਅਤੇ ਉਹਦੇ ਲਈ ਸਾਨੂੰ ਸਪੈਸ਼ਲ ਅਠਾਰਾਂ ਲੱਖ ਦੀ ਗ੍ਰਾਂਟ ਉਹ ਉਹਨੂੰ ਦੇਖ ਕੇ ਹੀ ਸਾਨੂੰ ਪਾਤੀ ਜੀ।
ਧੰਨਵਾਦ।